ਪਿੰਡ ਵਜ਼ੀਰਾਬਾਦ ਨਜ਼ਦੀਕ ਇੱਕ ਮਾਮਲੇ ਦੇ ਦੋਸ਼ੀ ਤੋਂ ਹਥਿਆਰ ਦੀ ਰਿਕਵਰੀ ਕਰਵਾਉਣ ਆਈ ਪੁਲਿਸ ਪਾਰਟੀ ਉੱਤੇ ਦੋਸ਼ੀ ਦੇ ਵੱਲੋਂ ਫਾਇਰਿੰਗ ਕੀਤੀ ਗਈ ਤੇ ਪੁਲਿਸ ਦਾ ਇੱਕ ਹੈੱਡ ਕਾਂਸਟੇਬਲ ਇਸ ਦੇ ਵਿੱਚ ਜ਼ਖਮੀ ਹੋਇਆ। ਪੁਲਿਸ ਦੇ ਵੱਲੋਂ ਕੀਤੀ ਜਵਾਬੀ ਫਾਇਰਿੰਗ ਦੇ ਦੌਰਾਨ ਦੋਸ਼ੀ ਵੀ ਜਿਹੜਾ ਹੈ ਉਹ ਜ਼ਖਮੀ ਹੋਇਆ ਤੇ ਉੱਥੇ ਐਸਐਸਪੀ ਸ਼ੁਭਮ ਅਗਰਵਾਲ ਮੌਕੇ ਤੇ ਉੱਤੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਘਟਨਾ ਦਾ ਜਾਇਜ਼ਾ ਲਿਆ ਗਿਆ।
ਇੱਕ 8 ਤਾਰੀਖ ਦੀ ਦੇਰ ਰਾਤ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਮੁੱਲੇਪੁਰ ਥਾਣੇ ਦੇ ਵਿੱਚ। ਉਹ ਇੱਕ ਹਾਈਵੇ ਰੋਬਰੀ ਦਾ ਇਨਸੀਡੈਂਟ ਸੀਗਾ। ਜੀਟੀ ਰੋਡ ਦੇ ਉੱਤੇ ਇੱਕ ਟਰੱਕ ਆ ਰਿਹਾ ਸੀਗਾ ਤੇ ਇੱਕ ਫੋਰਚੂਨਰ ਗੱਡੀ 'ਚ ਬੈਠ ਕੇ ਚਾਰ ਜਿਹੜੇ ਨੌਜਵਾਨ ਆਏ ਤੇ ਉਹਨਾਂ ਨੇ ਉਹਨੂੰ ਉਹਦੀ ਅੱਖਾਂ ਤੇ ਮਿਰਚ ਪਾ, ਪਹਿਲਾਂ ਉਹਨੂੰ ਰੋਕਿਆ ਉਹਦੇ ਮੂਹਰੇ ਗੱਡੀ ਲਾ ਕੇ, ਫਿਰ ਰੋਕ ਕੇ ਉਹ ਜਿਹੜਾ ਬਜ਼ੁਰਗ ਸੀਗਾ, ਟਰੱਕ ਜਿਹੜਾ ਚਾਲਕ ਸੀਗਾ, ਡਰਾਈਵਰ, ਉਹਦੇ ਤੇ ਅੱਖਾਂ ਤੇ ਮਿਰਚ ਪਾ ਕੇ ਉਹਨੂੰ ਬਾਹਰ ਸੁੱਟਤਾ। ਤੇ ਇੱਕ ਬੰਦਾ ਉਹਨਾਂ ਚੋਂ ਜਿਹੜੀ ਹੈਗੀ ਆ ਟਰੱਕ ਚਲਾ ਕੇ ਅੱਗੇ ਨੂੰ ਆ ਗਿਆ ਤੇ ਤਿੰਨ ਬੰਦੇ ਵਾਪਸ ਫੋਰਚੂਨਰ ਕਰਕੇ ਇੱਦਾਂ ਖੋਹ ਕਰ ਲਿਆ ਉਹਦਾ ਜਿਹੜਾ ਟਰਾਲਾ ਸੀਗਾ। ਤੇ ਉਹ ਫਿਰ ਨਾਲ ਹੀ ਜਦੋਂ ਇਨਫੋਰਮੇਸ਼ਨ ਸਾਡੇ ਤੱਕ ਪਹੁੰਚੀ ਤੇ ਸਾਡੀ ਟੀਮ ਨੇ ਇਹਦੇ 'ਚ ਕਾਫੀ ਮਿਹਨਤ ਕਰਦੇ ਹੋਏ ਇੱਕ ਬੰਦਾ ਉਹਦੇ ਚੋਂ ਖਿਸਕ ਗਿਆ ਸੀਗਾ ਤੇ ਬਾਕੀ ਤਿੰਨ ਬੰਦੇ ਰਾਉਂਡ ਅਪ ਕਰ ਲਏ। ਤੇ ਅੱਜ ਅਸੀਂ ਜੱਜ ਸਾਹਿਬ ਕੋਲ, ਉਹਨਾਂ ਨੇ ਇਹ ਪੂਰੀ ਪੂਰੀ ਵਾਰਦਾਤ ਕੀਤੀ ਸੀ, ਇਹਦੇ 'ਚ ਵੈਪਨ ਦਾ ਵੀ ਇਸਤੇਮਾਲ ਕੀਤਾ ਸੀਗਾ। ਵੈਪਨ ਤੋਂ ਪਹਿਲਾਂ ਡਰਾਇਆ ਸੀ, ਫਿਰ ਅੱਖਾਂ ਤੇ ਮਿਰਚਾਂ ਪਾਈ ਸੀ। ਤੇ ਫਿਰ ਜਦੋਂ ਅੱਜ ਜੱਜ ਸਾਹਿਬ ਕੋਲੇ ਪੇਸ਼ ਕੀਤਾ ਸੀਗਾ ਤਾਂ ਸਾਨੂੰ 5 ਦਿਨ ਦਾ ਰਿਮਾਂਡ ਮਿਲ ਗਿਆ ਤਿੰਨ ਬੰਦਿਆਂ ਦਾ। ਤੇ ਅੱਜ ਸਾਡੀ ਜਿਹੜੀ ਟੀਮ ਸੀਗੀ ਹੁਣ ਸ਼ਾਮ ਨੂੰ, ਜਿਹਦੇ ਵਿੱਚ ਐਸਐਚਓ ਮੁੱਲੇਪੁਰ ਜਿਹੜੇ ਰਾਜਵੰਤ ਜੀ ਸੀਗੇ, ਉਹ ਇਹਨੂੰ ਲੀਡ ਕਰ ਰਹੇ ਸੀਗੇ। ਤੇ ਜਦੋਂ ਇਹਦੇ ਵਜ਼ੀਰਾਬਾਦ ਦੇ ਏਰੀਏ 'ਚ ਆਏ ਤੇ ਇੱਥੇ ਜਦੋਂ ਵੈਪਨ ਦੀ ਰਿਕਵਰੀ ਕਰਾਉਣ ਆਏ ਸੀਗੇ, ਉਹ ਜਿਹੜਾ ਦੋਸ਼ੀ ਸੀ ਉਹ ਅੱਗੇ ਅੱਗੇ ਜਾ ਰਿਹਾ ਸੀ ਤੇ ਉਹਨੇ ਵੈਪਨ ਦੀ ਰਿਕਵਰੀ ਕਰਾਉਣ ਦੇ ਵੇਲੇ ਹੀ ਉਹਨੇ ਜਿਹੜਾ ਹੈਗਾ ਸਾਡੀ ਪੁਲਿਸ ਟੀਮ ਤੇ ਫਾਇਰ ਕੀਤਾ, ਜਿਹਦੇ ਵਿੱਚ ਸਾਡਾ ਜਿਹੜਾ ਇੱਕ ਮੁਲਾਜ਼ਮ ਹੈ ਹੈੱਡ ਕਾਂਸਟੇਬਲ, ਉਹ ਜ਼ਖਮੀ ਹੋ ਗਿਆ ਤੇ ਉਹਨੂੰ ਵੀ ਇਲਾਜ ਦੇ ਲਈ ਭੇਜਿਆ ਗਿਆ। ਤੇ ਜਵਾਬੀ ਫਾਇਰ ਦੇ ਵਿੱਚ ਤੇ ਉਹ ਵੀ ਜਿਹੜਾ ਸੀਗਾ ਦੋਸ਼ੀ, ਜਿਹਦਾ ਕਿ ਨਾਮ ਰੁਪਿੰਦਰਜੀਤ ਸੀਗਾ, ਉਹ ਵੀ ਜ਼ਖਮੀ ਹੋ ਗਿਆ। ਜਿਹੜਾ ਰੁਪਿੰਦਰਜੀਤ ਸਿੰਘ ਹੈ, ਇਹਦੇ ਤੇ ਪਹਿਲਾਂ ਵੀ ਪੰਜ ਪਰਚੇ ਦਰਜ ਹੈ, ਜਿਹਦੇ ਵਿੱਚ ਆਰਮਡ ਡਕੈਤੀ, ਯਾਨੀ ਇਹ ਜਿਹੜੇ ਹਥਿਆਰਬੰਦ ਤਰੀਕੇ ਨਾਲ ਪਹਿਲੇ ਡਕੈਤੀਆਂ ਕਰਦਾ ਰਿਹਾ ਹੈ। ਇਸ ਤੋਂ ਇਲਾਵਾ ਆਰਮਸ ਐਕਟ ਦੇ ਪਰਚੇ ਇਹਦੇ ਕੋਲ ਪਹਿਲਾਂ ਵੀ ਜਿਹੜੀ ਹੈਗੀ ਆ ਨਜਾਇਜ਼ ਹਥਿਆਰ ਇਹਦੇ ਤੋਂ ਬਰਾਮਦ ਹੋਏ। ਇਸ ਤੋਂ ਇਲਾਵਾ ਇਹ ਵੱਡੇ ਪੱਧਰ ਦਾ ਡਰੱਗ ਸਮਗਲਰ ਵੀ ਹੈ, ਇਹਦੇ ਤੇ ਨਸ਼ੇ ਦੇ ਵੀ ਪਰਚੇ ਦਰਜ ਹੈ। ਤੇ ਇਹ ਬੇਸਿਕਲੀ ਰੋਬਰੀ ਵੀ ਕਰਦਾ ਸੀ, ਡਕੈਤੀਆਂ ਦੇ ਵਿੱਚ ਵੀ ਇਨਵੋਲਵਡ ਸੀਗਾ। ਤੇ ਕਿਉਂਕਿ ਸਾਡਾ ਵੀ ਕਿਉਂਕਿ ਜਿਹੜਾ ਮੇਨ ਇੰਡਸਟਰੀਅਲ ਏਰੀਆ ਸਾਡਾ ਵਜ਼ੀਰਾਬਾਦ ਅੰਬੇ ਮਾਜਰਾ ਵਾਲਾ ਜਿਹੜੀ ਬੈਲਟ ਹੈਗੀ ਆ, ਇੱਥੇ ਵੀ ਜ਼ਰੂਰ ਇਹਦੀ ਨਿਗਾਹ ਸੀਗੀ ਤੇ ਇੱਥੇ ਵੀ ਇਹ ਖੋਹ ਵਗੈਰਾ ਦੇ ਵਿੱਚ ਇਹਦਾ ਨਾਮ ਸਾਹਮਣੇ ਆਇਆ ਸੀ ਤੇ ਨਸ਼ੇ ਦੀ ਤਸਕਰੀ ਵੀ ਕਰਦਾ ਸੀਗਾ। ਤੇ ਉਹ ਅੱਜ ਜਿਹੜੀ ਹੈਗੀ ਆ ਸਾਡੀ ਪੁਲਿਸ ਟੀਮ ਨੇ ਇੱਥੇ ਜਦੋਂ ਵੈਪਨ ਰਿਕਵਰੀ ਕੀਤੀ ਹੈ, ਸਾਰਾ ਇਨਸੀਡੈਂਟ ਹੋਇਆ। ਹੁਣ ਦੋਨੋਂ ਹੀ ਜਿਹੜੇ ਬੰਦੇ ਆ, ਸਾਡਾ ਮੁਲਾਜ਼ਮ ਤੇ ਉਹ ਦੋਸ਼ੀ ਆ, ਫਿਲਹਾਲ ਉਹ ਜੇਰੇ ਇਲਾਜ ਹੈ ਐਂਡ ਅੱਗੇ ਜਿਹੜੀ ਹੈਗੀ ਹੈ ਇਸ ਮੁਕੱਦਮੇ ਦੀ ਤਫਤੀਸ਼ ਜਾਰੀ ਹੈ। ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਜਿਹੜੇ ਚੰਗੇ ਬੰਦੇ ਹੈ, ਜਿਹੜੇ ਮੋਤਬਾਰ ਬੰਦੇ ਹੈ, ਤੁਹਾਨੂੰ ਕਿਸੇ ਵੀ ਤਰੀਕੇ ਦੀ ਕਿਸੇ ਵੀ ਕ੍ਰਾਈਮ ਨੂੰ ਲੈ ਕੇ, ਜਿੱਦਾਂ ਕਿ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਸਾਡੇ ਕੋਲ ਸਟ੍ਰਿਕਟ ਗਾਈਡਲਾਈਨਸ ਹੈ। ਸਾਡੀ ਟੀਮ।